ਰੰਡੀ ਮਸਟੰਡੇ ਨਹੀਂ ਜੀਵਨ ਦਿੰਦੇ। ਮੈਂ ਤਾਂ ਛੱਡ ਗਿਆ ਸੀ, ਮੈਂ ਤਾਂ ਪਿਆਰ ਦੇ ਗੀਤ ਜ਼ਿਆਦਾ ਗਾ ਕੇ, ਮੈਂ ਤਾਂ ਹੁਣ ਵੀ ਉਹੀ ਗਾ ਕੇ ਖੁਸ਼ ਹਾਂ। ਇਸ ਫਿਲਮ ਦਾ ਜਿਹੜਾ ਮਿਊਜ਼ਿਕ ਸੀ ਨਾ, ਮੈਂ ਇਹਨਾਂ ਨੂੰ ਜਿਹੜੇ ਮੇਰੇ ਪਰਿਵਾਰ ਹੀ ਆ, ਮੈਂ ਕਿਹਾ ਯਾਰ ਤੁਸੀਂ ਕੰਮ ਕਰੋ, ਤੁਸੀਂ ਗਾਣੇ ਆਪੇ ਤਿਆਰ ਕਰੋ ਵੀ ਮੈਂ ਬਾਅਦ 'ਚ ਤੁਹਾਡੇ ਗਾ ਦੂੰਗਾ ਜੇ ਮੇਰਾ ਮਨ ਕਰਿਆ। ਉਹ ਫਿਲਮ ਦੇ ਗਾਣੇ ਇੱਕ ਮਹੀਨਾ ਇਹ ਉਡੀਕੀ ਗਏ, ਮੈਨੂੰ ਲੱਗਿਆ ਸੀ ਕੁਛ ਕਰਨਗੇ, ਫਿਰ ਇਹਨਾਂ ਨੇ ਨਹੀਂ ਕਰਿਆ ਤੇ ਮਰਜ਼ੀ ਨੇ ਅੱਕ ਚੱਬਿਆ, ਉਹ ਗੱਲ ਹੋ ਗਈ ਤੇ ਮੈਨੂੰ ਕਰਨੇ ਪੈ ਗਏ। ਫਿਰ ਜਦੋਂ ਅਸੀਂ ਬੀਬਾ ਗੱਲ ਬੱਚੇ ਕਾਹਲੀ ਨਾ ਕਰ, ਦੇਖੋ ਕਾਹਲੀ ਕਰੇ ਜ਼ਿੰਦਗੀ ਦੀ ਸਫ਼ਰ ਲੰਬਾ ਲੰਘਣਾ ਨਹੀਂ।
ਸੋ ਨਿਮਰਿਤ ਜੀ ਤੋਂ ਜੀ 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 ਜੀ, ਬੋਲੋ ਬੋਲੋ ਬੋਲੋ। ਨਹੀਂ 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 ਨਹੀਂ।
ਤਾਂ ਫਿਰ ਇਹ ਜਿਹੜੀ ਕਹਾਣੀ ਸੀ, ਇਹਦਾ ਜਿਹੜਾ ਰੋਲ ਹੈ ਇਹ ਵੀ ਕਟਾ ਕੇ ਅਲੱਗ ਤਰ੍ਹਾਂ ਦਾ ਬਣਾਇਆ। ਤੇ ਜੇ ਮੈਂ ਦੇਖੋ ਸਭ ਬੰਦੇ ਪੱਗ ਬੰਨ੍ਹ ਕੇ ਗਾਇਆ ਵੀ ਜਾਂਦਾ ਹੈ, ਪੱਗ ਬੰਨ੍ਹ ਕੇ ਭੰਗੜਾ ਵੀ ਪਾਇਆ ਜਾਂਦਾ ਹੈ, ਵਿਆਹਾਂ 'ਚ ਵੀ ਲੋਕ ਪੈਗ ਵੀ ਲਾਉਂਦੇ ਆ, ਪਰ ਹਰ ਬੰਦੇ ਦਾ ਇੱਕ ਨਜ਼ਰੀਆ ਹੁੰਦਾ ਜ਼ਿੰਦਗੀ ਨੂੰ ਜਿਉਣ ਦਾ। ਮੈਨੂੰ ਇਹ ਲੱਗਦਾ ਕਿ ਜੇ ਪੱਗ ਬੰਨ੍ਹਣੀ ਹੈ ਤਾਂ ਫਿਰ ਪੱਗ ਬੰਨ੍ਹ ਕੇ ਆਮ ਰਵਾਇਤੀ ਕੰਮ ਨਾ ਕਰਿਆ ਜਾਵੇ। ਜਿੱਦਾਂ ਹਵਾਈਆਂ 'ਚ ਪੱਗ ਬੰਨ੍ਹੀ ਸੀ ਤਾਂ ਪੱਗ ਵਾਲੇ ਕੰਮ ਕਰਿਆ ਸੀ, ਪੱਗ ਬੰਨ੍ਹ ਕੇ ਫਿਰ ਉਹ ਦਰਖਤਾਂ ਵਾਲੇ ਨਾਲੇ ਭੰਗੜਾ ਨਾ ਪਾਇਆ ਜਾਵੇ, ਫਿਰ ਪੱਗ ਬੰਨ੍ਹੀ ਹੈ ਤਾਂ ਫਿਰ ਉਸੇ ਤਰ੍ਹਾਂ ਦੀ ਸਰਦਾਰੀ ਕਾਇਮ ਰੱਖੀਏ। ਸੋ ਮੇਰੀ ਇਹ ਕੋਸ਼ਿਸ਼ ਸੀ ਜਿਹਦੇ 'ਚ ਅਸੀਂ ਸਫਲ ਵੀ ਹੋਏ ਹਾਂ। ਉਹ ਫਿਰ ਗਾਣੇ ਵੀ ਉਸੇ ਤਰ੍ਹਾਂ ਦੇ ਚਾਹੀਦੇ ਸੀ। ਸ਼ਾਇਦ ਚੈਂਬਰ ਵੀ ਇਸੇ ਕਰਕੇ ਨਿਕਲਿਆ ਕਿਉਂਕਿ ਗੱਲ ਉਹਦੇ 'ਚ ਫਾਈਟ ਸੀ, ਪਰਿਵਾਰ ਲਈ ਲੜਨਾ ਸੀ, ਤਾਂ ਸਿਚੁਏਸ਼ਨ ਨਾਲ ਢੁਕਦੇ ਗਾਣੇ ਚਾਹੀਦੇ ਸੀ।
ਅੱਛਾ, ਇੱਕ ਲਾਸਟ ਸਵਾਲ ਹੈ, ਬਹੁਤ ਲੋਕਾਂ ਨੂੰ ਇਹ ਹੁੰਦਾ ਵੀ ਮਾਨ ਸਾਹਿਬ ਦੇ ਕੋਲੇ ਖਜ਼ਾਨਾ ਪੁਰਾਣਾ ਪਿਆ, ਉਹ ਲਿਖਦੇ ਨੇ, ਜਾਂ ਇਹ ਫਿਰ ਮੌਕੇ ਦੀ ਲਿਖਤ ਜੀ, ਕਿੰਨਾ ਕੁ ਟਾਈਮ ਲੱਗਿਆ?
ਨਹੀਂ, ਇਹ ਤਾਂ ਸਾਰੇ ਗਾਣੇ ਨਵੇਂ ਹੀ ਸੀ ਸਾਰੇ, ਇਹ ਤਾਂ ਨਹੀਂ ਉਹਦੇ ਚੋਂ ਖਜ਼ਾਨਾ ਤਾਂ ਰੱਖਿਆ ਤਾਂ ਉੱਦਾਂ ਹੀ ਮੈਂ ਆਨੰਦ ਲੈਣਾ ਕਦੇ ਕਦੇ ਆਪ ਗਾ ਕੇ। ਖਜ਼ਾਨੇ ਵਾਲੇ ਗਾਣੇ ਮੈਂ ਹੁਣ ਤੁਹਾਨੂੰ ਸੁਣਾ ਦੂੰਗਾ ਕਿਉਂਕਿ ਉਹ ਅਸੀਂ ਪੁਰਾਣਾ ਸਟੂਡੀਓ ਤੋੜ ਕੇ ਹੁਣ ਨਵਾਂ ਬਣਾਇਆ। ਹੁਣ ਉਹਦੇ 'ਚ ਮੈਂ ਨਾ, ਬਹੁਤ ਲੋਕ ਕਹਿੰਦੇ ਆ ਵੀ ਸਾਊਂਡ ਬਦਲ ਗਈ ਜਾਂ ਆਪਾਂ ਕਹਿੰਦੇ ਆ ਐਲਗੋਰਿਦਮ ਆ ਗਿਆ, ਬਟ ਮੈਂ ਤੁਹਾਨੂੰ ਸੁਣਾਉਂਗਾ ਪੁਰਾਣਾ। ਅਸੀਂ 1990 'ਚ ਜਿਹੜੇ ਹੁੰਦੇ ਸੀ ਨਾ ਵੱਡੇ ਮਿਕਸਰ SSL ਦੇ ਐਨਾਲੋਗ ਜਿਹੜੇ ਹੁੰਦੇ ਸੀ, ਉਹ ਮੈਂ ਸਾਰਾ ਇਕਵਿਪਮੈਂਟ ਲਿਆ। ਮੈਂ ਅਸਲ 'ਚ ਕੀ ਹੁੰਦਾ, ਜਿਹੜਾ ਸੌਫਟਵੇਅਰ ਆ ਨਾ ਜੀ, ਜਦੋਂ ਤੁਸੀਂ ਗਾਣਾ ਗਾਉਂਦੇ ਹੋ ਤਾਂ ਉਹ ਜਦੋਂ ਪਲੱਗਇਨਸ ਉਸ ਤਰ੍ਹਾਂ ਦੇ ਲਾਉਂਦੇ ਹੋ ਤਾਂ ਉਹ ਕਿਤੇ ਨਾ ਕਿਤੇ ਤੁਹਾਡੀ ਆਵਾਜ਼ 'ਤੇ ਆਪਣਾ ਅਸਰ ਛੱਡ ਦਿੰਦਾ। ਤੁਹਾਡੀ ਜਿਹੜਾ ਨੈਚੁਰਲ ਵੋਕਲ ਆ ਉਹ ਨਹੀਂ ਬਾਹਰ ਆਉਂਦਾ, ਉਹ ਕੁਛ ਨਾ ਕੁਛ ਚੇਂਜ ਕਰਦਾ। ਬਟ ਜਿਹੜਾ ਹਾਰਡਵੇਅਰ ਹੁੰਦਾ ਉਹ ਹਮੇਸ਼ਾ ਤੁਹਾਡੇ ਵਾਲੀ ਬਣਾਈ ਹੋਈ ਚੀਜ਼ ਨੂੰ ਬੈਟਰ ਕਰਦਾ। ਸੋ ਮੈਂ ਉਹ ਪੁਰਾਣਾ ਇਕਵਿਪਮੈਂਟ ਇਕੱਠਾ ਕਰਿਆ, ਜਿੱਦਾਂ ਸਕੂਲ 'ਤੇ ਰਿਕਾਰਡ ਕਰਦੇ ਹੁੰਦੇ ਸੀ ਸਾਰੇ ਪਹਿਲਾਂ ਅਸੀਂ, ਜਿਹੜੀਆਂ ਪਹਿਲੀਆਂ ਫਿਲਮਾਂ ਸੀ ਉਹਦੀ ਡੈਪਥ ਬਹੁਤ ਹੁੰਦੀ।
ਮਾਨ ਸਾਹਿਬ,
ਆ ਜਾ, ਆਏ ਖੜੇ ਆ ਬੀਬੀ ਨੂੰ, ਆ ਬੀਬੀ ਆ।
ਸੋ ਨਿਮਰਿਤ ਜੀ, ਤੁਹਾਡਾ ਕਿਵੇਂ ਦਾ ਐਕਸਪੀਰੀਅੰਸ ਰਿਹਾ ਫੈਮਿਲੀ ਮੂਵੀ? ਅੱਜ ਕੱਲ੍ਹ ਪੰਜਾਬੀ ਮੂਵੀਜ਼ ਤਾਂ ਹਮੇਸ਼ਾ ਹੀ ਚਲੋ ਫੈਮਿਲੀ ਮੂਵੀਜ਼ ਹੁੰਦੀ ਹੈ, ਲੇਕਿਨ ਤੁਹਾਡਾ ਇਸ ਦੇ ਵਿੱਚ ਕਿੱਦਾਂ ਦਾ ਐਕਸਪੀਰੀਅੰਸ ਰਿਹਾ?
ਸੀ, ਜਦੋਂ ਮੈਂ ਆਪਣੇ ਕਰੀਅਰ ਦੀ ਸ਼ੁਰੂਆਤ ਕੀਤੀ ਸੀ ਛੋਟੀ ਸਰਦਾਰਨੀ ਦੇ ਨਾਲ ਨਾ, ਉਸ ਟਾਈਮ ਤੋਂ ਹੀ ਮੈਨੂੰ ਪੰਜਾਬੀ ਫਿਲਮਾਂ ਦੇ ਆਫਰਸ ਬੜੇ ਸਾਰੇ ਆ ਰਹੇ ਸੀ, ਲੇਕਿਨ ਮਨ 'ਚ ਇਹ ਜਿਹੜੀ ਮੋਟੀਵੇਸ਼ਨ ਹੈਗੀ ਆ, ਅੰਦਰੋਂ ਚਾਹ ਹੈਗੀ ਇਸ ਫਿਲਮ ਨਾਲ ਜੁੜਨ ਦੀ, ਉਹ ਇਸ ਕਰਕੇ ਹੀ ਇੰਨੀ ਜ਼ਿਆਦਾ ਵਧੀ ਹੋਈ ਸੀ ਮੇਰੇ ਮਨ 'ਚ ਵੀ, ਕਿਉਂਕਿ ਇਹ ਜਿਹੜੀ ਸਕ੍ਰਿਪਟ ਹੈਗੀ ਹੈ, ਜਿਹੜੀ ਸਾਡੀ ਫਿਲਮ ਹੈਗੀ ਹੈ, ਉਹ ਬਿਲਕੁਲ ਡਿਫਰੈਂਟ ਹੈਗੀ ਹੈ। ਯੂਜੂਅਲੀ ਕੀ ਹੁੰਦਾ ਹੈ, ਫਿਲਮਾਂ ਨੂੰ ਨਾ ਆਪਾਂ ਲੇਬਲ ਕਰ ਦਿੰਦੇ ਆ ਜੋਨਰ ਕਰਕੇ ਕਿ ਯਾਰ ਇਹ ਕਾਮੇਡੀ ਹੈਗੀ ਹੈ, ਇਹ ਰੋਮਾਂਟਿਕ ਹੈ, ਥ੍ਰਿਲਰ ਹੈ, ਸਸਪੈਂਸ ਹੈ, ਐਕਸ਼ਨ ਹੈ। ਜੇ ਤੁਸੀਂ ਵੀ ਫਿਲਮ ਦੇਖੀ ਹੋਏਗੀ, ਤੁਹਾਨੂੰ ਵੀ ਇਸ ਗੱਲ ਦਾ ਅਹਿਸਾਸ ਹੋਏਗਾ ਕਿ ਸਾਰੇ ਜੋਨਰਸ ਦੇ ਕੁਝ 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 ਐਲੀਮੈਂਟਸ ਸਾਡੀ ਫਿਲਮ 'ਚ ਨੇ। ਤੇ like you said, family film ਹੈਗੀ ਹੈ। ਤੇ ਇਸ ਸ਼ੂਟ ਨਾਲ ਵੀ, ਜਦੋਂ ਅਸੀਂ ਫਿਲਮ ਦੀ ਵੀ ਸ਼ੂਟਿੰਗ ਕਰ ਰਹੇ ਸੀ, ਮੇਰੀ ਜਿਹੜੀ ਅਪਬ੍ਰਿੰਗਿੰਗ ਹੈ ਉਹ ਬੜੀ ਪੈਨ ਇੰਡੀਆ ਹੋਈ ਹੈ ਇਸ ਕਰਕੇ ਕਿਉਂਕਿ family ਮੇਰੀ, ਇਨਫੈਕਟ ਮੇਰਾ ਨਾਨਕਾ Ludhiana ਹੀ ਹੈਗਾ ਹੈ ਨਾ, ਲੇਕਿਨ ਕਦੀ ਵੀ ਇੱਥੇ ਰਹਿਣ ਦਾ ਓਨਾ ਮੌਕਾ ਨਹੀਂ ਮਿਲਿਆ। ਲੇਕਿਨ ਜਦੋਂ ਮੈਂ ਇਸ ਫਿਲਮ ਨਾਲ ਜੁੜੀ, ਸਰ ਨਾਲ ਜੁੜੀ ਖਾਸ ਕਰਕੇ, ਮੈਨੂੰ ਇਸ ਗੱਲ ਦਾ ਅਹਿਸਾਸ ਹੋਇਆ ਕਿ ਸਾਨੂੰ ਆਪਣੀ ਪੰਜਾਬੀ ਕਲਚਰ ਨੂੰ ਅੱਗੇ ਵਧਾਉਣ ਲਈ ਐਫਰਟ ਕਰਨੀ ਚਾਹੀਦੀ ਹੈ। ਤੇ ਮੇਰੀ ਬਸ ਸਾਰੇ ਆਡੀਅੰਸਸ ਨੂੰ ਵੀ ਇਹੀ ਰਿਕੁਐਸਟ ਹੈਗੀ ਹੈ ਕਿ ਜੇ ਆਪਾਂ ਪੰਜਾਬੀ ਫਿਲਮਾਂ ਜਾ ਕੇ ਨਹੀਂ ਦੇਖਣਗੇ ਤੇ ਫਿਰ ਅੱਗੇ ਸਾਡਾ ਸਿਨੇਮਾ ਡਾਈ ਕਰ ਜਾਏਗਾ। ਤੇ ਸਾਰਿਆਂ ਨੂੰ ਸਾਡੀ ਫਿਲਮ ਨੂੰ ਤੇ ਪੰਜਾਬੀ ਸਿਨੇਮਾ ਓਵਰਆਲ ਨੂੰ ਵੀ ਸਪੋਰਟ ਕਰਨਾ ਚਾਹੀਦਾ ਹੈ। ਸਾਡਾ ਜਿਹੜਾ ਮਿਊਜ਼ਿਕ ਹੈਗਾ ਉਹ ਇੰਟਰਨੈਸ਼ਨਲੀ ਹਰ ਥਾਂ ਤੇ ਇੰਨਾ ਫੇਮਸ ਹੋ ਗਿਆ ਹੈ ਤੇ ਸਾਡੀ ਫਿਲਮਾਂ ਵੀ ਹੁਣ ਅੱਗੇ ਇੰਟਰਨੈਸ਼ਨਲ ਫਿਲਮ ਫੈਸਟੀਵਲਸ ਤੇ ਵੀ ਉਹਨਾਂ ਅਸੀਂ ਉਨੀ ਕੈਲੀਬਰ ਅਸੀਂ ਰੱਖਦੇ ਹਾਂ ਕਿ ਸਾਡੀ ਫਿਲਮਾਂ ਵੀ ਉੱਥੇ ਜਾਣ। ਤੇ ਬਸ ਸਾਰਿਆਂ ਨੂੰ ਇਹੀ ਕਹਾਂਗੀ ਕਿ ਜਾ ਕੇ shaunki sardar ਦੇਖੋ, ਵਾਕਈ ਦੇਖਣ ਵਾਲੀ ਫਿਲਮ ਹੈਗੀ ਹੈ।
ਮਾਨ ਸਾਹਿਬ, ਇੱਕ ਨਾ ਕੱਟੜ ਫੈਨਾਂ ਦਾ ਸਾਰਿਆਂ ਦਾ ਹੀ ਲਾ ਲਓ ਸਵਾਲ ਹੁੰਦਾ ਵੀ ਹੁਣ ਜਿੱਦਾਂ ਤੁਹਾਡੀਆਂ ਫਿਲਮਾਂ ਬੈਕ ਟੂ ਬੈਕ ਆ ਰਹੀਆਂ, ਹਸ਼ਰ ਬਾਰੇ ਵੀ ਕੁਝ ਦੱਸ ਦਿਓ, ਕਿਉਂਕਿ ਜਿਹੜੇ ਪੱਕੇ ਆਸ਼ਿਕ ਨੇ ਤੁਹਾਡੇ, ਉਹਨਾਂ ਨੂੰ ਤਾਂ ਚਿੰਤਾ ਬੜੀ ਪਈ।
ਮੈਂ ਬਸ ਇਹ ਨਾ ਹਸ਼ਰ ਅਸਲ 'ਚ ਕੀ ਹੈ ਨਾ, ਜਦੋਂ ਅਸੀਂ ਹਸ਼ਰ ਬਣਾਈ ਸੀ ਉਦੋਂ ਹਸ਼ਰ 2 ਉਦੋਂ ਵੀ ਸੋਚਿਆ ਸੀ, ਬਟ ਕਿਉਂਕਿ ਮੈਂ ਅਖਾੜਿਆਂ 'ਚ ਪਿੰਡਾਂ 'ਚ ਅਸੀਂ ਜ਼ਿਆਦਾ ਰਹਿੰਦੇ ਹਾਂ, ਮੇਰੇ ਅੰਦਰ ਇੱਕ ਕਸਕ ਜਿਹੀ ਸੀ ਵੀ ਅਸੀਂ ਖੇਤਾਂ ਤੇ ਜਿਹੜੀ ਆ ਜਿੱਦਾਂ ਹੁਣ ਪਾਣੀ ਦੀ ਤੁਹਾਡੇ ਸ਼ਹਿਰ 'ਚ ਬਹੁਤ ਫਾਈਟ ਹੋ ਰਹੀ ਹੈ। ਯਾਰ ਕੁਰਸੀ ਦੇ ਕਮਰੇ 'ਚ ਆ ਜਾ ਜਾ, ਤੂੰ ਪਾਰਟੀ ਆ ਸਾਡਾ ਨਹੀਂ ਕੁਛ ਕਮ ਕਮ। ਜਿਹੜਾ ਹੁਣ ਪਾਣੀ, ਜਿੱਦਾਂ ਹੁਣ ਅੱਜ ਪਾਣੀ ਦੀ ਵਾਰ ਚੱਲਦੀ ਹੈ ਤੁਹਾਡੇ ਲੁਧਿਆਣੇ ਸ਼ਹਿਰ 'ਚ, ਮੁੱਦਾ ਤਾਂ ਇਹ ਕੁਛ ਨਹੀਂ, ਜਿਹੜੇ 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 ਇੰਡਸਟਰੀਅਲਿਸਟ ਹੈ ਆਪਣੇ ਜਾਂ ਫੈਕਟਰੀਆਂ ਵਾਲੇ ਆਪਣੇ, ਉਹ ਵੀ ਪੰਜਾਬੀ ਹੈ, ਤੇ ਜੇ ਰਲ ਮਿਲ ਕੇ ਈਗੋ ਤੇ ਨਾ ਲਈਏ ਵੀ ਪਾਣੀ ਦਾ ਜੋ ਬੁਰਾ ਹਾਲ ਹੈ, ਜਦੋਂ ਇੱਥੋਂ ਜਾ ਕੇ ਅੱਗੇ ਹਿੱਟ ਕਰਦਾ ਤਾਂ ਬਹੁਤ ਬਿਮਾਰੀਆਂ ਲੱਗਦੀਆਂ। ਸੋ ਉਦੋਂ ਇਹ ਖਿਆਲ ਆਇਆ ਸੀ ਵੀ ਇੱਦਾਂ ਦੀ ਫਿਲਮ ਬਣਾਈਏ ਜਿਹੜੀ ਲੋਕਾਂ ਨੂੰ ਜਾਗਰੂਕ ਕਰੇ। ਬਟ ਕਿੰਨੇ ਸਾਲ ਪਹਿਲਾਂ ਬਣਾਈ ਸੀ ਆਪਾਂ? 12-15 ਸਾਲ ਪਹਿਲਾਂ ਬਣਾਈ ਸੀ। ਪਰ ਤੁਸੀਂ ਲੁਧਿਆਣੇ ਵਾਲਿਆਂ ਨੇ ਕਦੇ ਨਹੀਂ ਆਵਾਜ਼ ਚੱਕੀ ਵੀ ਪਾਣੀ ਗੰਧਲਾ ਹੋ ਰਿਹਾ ਹੈ, ਹੈਨਾ? ਪ੍ਰੋਬਲਮ ਕੀ ਹੈ? ਮੈਨੂੰ ਕਿਸੇ ਨੇ ਪਿੱਛੇ ਜੇ ਪੁੱਛਿਆ ਵੀ ਪਾਣੀ ਬਾਰੇ, ਮੈਂ ਕਿਹਾ ਮੈਂ ਤਾਂ ਬਹੁਤ ਪਹਿਲਾਂ ਗੱਲ ਕਰਦੀ। ਕਹਿੰਦੇ ਹੁਣ ਨਹੀਂ ਕਰਦੇ। ਮੈਂ ਕਿਹਾ ਲੁਧਿਆਣੇ 'ਚ ਕਿੰਨੀ ਪਾਪੂਲੇਸ਼ਨ ਹੋਊਗੀ ਤੁਹਾਡੇ ਸ਼ਹਿਰ ਦੀ? 50-60 ਲੱਖ ਕੇ ਵੱਧ ਤੋਂ ਕਰੋੜ ਹੋਊਗੀ। ਤੇ 1 ਕਰੋੜ ਬੰਦੇ ਨੂੰ ਫਿਕਰ ਹੀ ਨਹੀਂ, ਤੇ ਫਿਰ ਜੇ ਹੁਣ ਉਹਨਾਂ ਨੂੰ ਨਹੀਂ ਫਿਕਰ, ਫਿਰ ਬਾਕੀ ਵੀ ਫਿਕਰ ਕਰਕੇ ਕੀ ਕਰਨਗੇ ਨਾ। ਉਹ ਹਸ਼ਰ 2 ਦੀ ਕਹਾਣੀ ਅਸਲ 'ਚ ਕਈ ਵਾਰੀ ਨਾ ਜਦੋਂ ਤੁਸੀਂ ਇੱਕ ਕੰਮ ਕਰ ਲੈਂਦੇ ਹੋ, ਉਹ ਆਪਣੇ ਆਪ 'ਚ ਸੰਪੰਨ ਹੋ ਜਾਂਦਾ, ਉਹਦੇ ਵਿੱਚੋਂ ਬ੍ਰੇਕ ਕਰਨੀ ਕਹਾਣੀ ਬਹੁਤ ਔਖੀ ਹੈ। ਉਹ ਬ੍ਰੇਕ ਹੀ ਨਹੀਂ ਹੋ ਰਹੀ। ਹੁਣ ਕਈ ਵਾਰੀ ਟਰਾਈ ਕਰੀ ਹੈ, ਫਿਰ ਸੰਘਰਸ਼ੀਆਂ ਯੋਧਿਆਂ ਤੇ ਜਿਹੜੀ ਲਿਖੀ ਸੀ, ਬਹੁਤ ਸੱਜਣ ਦਾ ਇਹ ਕਹਿਣਾ ਸੀ ਵੀ ਆਪਾਂ ਇਹਨੂੰ ਹਸ਼ਰ 2, ਮੈਂ ਕਹਿੰਦਾ ਨਹੀਂ, ਇਦਾਂ ਨਹੀਂ, ਉਹ ਕਹਾਣੀ ਤਾਂ ਉਹਦੇ ਚੋਂ ਹੀ ਕੱਢਣੀ ਪਊਗੀ। ਕੋਈ ਨਹੀਂ, ਬੈਠ ਲੈਂਦੇ ਆ, ਇਹ ਤੇਰੀ ਕਰਦੇ ਡਿਮਾਂਡ ਪੂਰੀ।
ਨਿਮਰਤ ਜੀ, ਤੁਸੀਂ ਆਪਣਾ ਐਕਸਪੀਰੀਅੰਸ ਤਾਂ ਸ਼ੇਅਰ ਕੀਤਾ, ਬਟ ਡਿਫਿਕਲਟੀ ਕਿੰਨੀ ਕੁ ਆਈ? ਕਿਉਂਕਿ ਪੰਜਾਬੀ ਸਿਨੇਮਾ ਦੀ ਡਿਮਾਂਡ ਦਿਨ ਬ ਦਿਨ ਵੱਧਦੀ ਜਾ ਰਹੀ ਤੇ ਆਡੀਅੰਸ ਦੀ ਐਕਸਪੈਕਟੇਸ਼ਨਸ ਬਹੁਤ ਜ਼ਿਆਦਾ ਨੇ। ਉਹਨੂੰ ਮੈਚ ਕਰਨਾ ਕਿੰਨਾ ਕੁ ਡਿਫਿਕਲਟ ਰਿਹਾ? ਕਿਉਂਕਿ ਸਰ ਤਾਂ ਐਕਸਪੀਰੀਅੰਸਡ ਹੈ ਨਾ, ਤੇ ਤੁਸੀਂ ਇੱਕ ਵਾਰੀ ਪੰਜਾਬੀ ਇੰਡਸਟਰੀ 'ਚ ਨਵਾਂ ਪੈਰ ਰੱਖਿਆ, ਕਿੰਨਾ ਕੁ ਮੁਸ਼ਕਿਲ ਦਾ ਸਾਹਮਣਾ ਕਰਨਾ ਪਿਆ ਸੀ?
ਸੀ, ਮੈਨੂੰ ਲੱਗਦਾ ਹੈ ਇੱਕ ਐਕਟਰ ਦੇ ਲਈ ਨਾ ਸਾਰਾ ਕੁਝ ਸੌਖਾ ਹੋ ਜਾਂਦਾ ਹੈ ਜੇ ਤੁਹਾਡੀ ਜਿਹੜੀ ਟੀਮ ਹੈਗੀ ਹੈ, ਉਹ ਤੁਹਾਨੂੰ ਫੁੱਲੀ ਬੈਕ ਕਰੇ ਤੇ ਸਪੋਰਟ ਕਰੇ। ਮੈਨੂੰ ਇੱਕ ਵਾਰ ਵੀ ਇੱਦਾਂ ਫੀਲ ਨਹੀਂ ਹੋਇਆ ਕਿ ਮੈਂ ਪਹਿਲੀ ਵਾਰ ਪੰਜਾਬੀ 'ਚ ਕੰਮ ਕਰ ਰਹੀ ਹਾਂ ਜਾਂ ਸਰ ਦੇ ਨਾਲ ਵੀ ਆਬਵੀਅਸਲੀ ਇਨੀਸ਼ੀਅਲੀ ਮੈਨੂੰ ਸੀ ਕਿ ਥੋੜੀ ਜਿਹੀ ਝਿਜਕ ਹੈ ਨਾ ਕਿ ਸਰ ਦੇ ਨਾਲ ਪਹਿਲਾਂ ਜਦ ਸੀਨ ਆਬਵੀਅਸਲੀ ਸੁਣਿਆ ਵੀ ਹੋਇਆ ਤੇ ਅਸੀਂ ਵੀ ਸਰ ਨੂੰ ਇੰਨੇ ਸਾਲਾਂ ਤੋਂ ਫੋਲੋ ਕਰ ਹੀ ਰਹੇ ਹਾਂ ਤੇ ਆਬਵੀਅਸਲੀ ਸਟਾਰਟਿੰਗ 'ਚ ਥੋੜੀ ਝਿਜਕ ਸੀ, ਲੇਕਿਨ ਕਦੀ ਵੀ ਇਸ ਤਰ੍ਹਾਂ ਫੀਲ ਨਹੀਂ ਹੋਣ ਦਿੱਤਾ ਕਿ ਅਸੀਂ ਆਊਟਸਾਈਡਰ ਹਾਂ ਜਾਂ ਅਸੀਂ ਨਿਊ ਕਮਰ ਹਾਂ।
ਕਿਉਂਕਿ ਤੁਸੀਂ ਸੁਣਿਆ ਹੋਵੇਗਾ ਕਿ ਮਤਲਬ ਐਕਸਪੀਰੀਅੰਸ
ਤੁਸੀਂ ਹੁਣੇ ਵੀ ਦੇਖ ਸਕਦੇ ਹੋ, ਸਰ ਦੇ ਨਾਲ ਹਰ ਪ੍ਰੋਮੋਸ਼ਨ ਤੇ ਹੋਏ, ਮੀਡੀਆ ਸਾਹਮਣੇ ਹੋਏ, ਕੰਮ ਨੂੰ ਲੈ ਕਰ ਹੋਏ, ਸਰ ਨੇ ਹਮੇਸ਼ਾ ਇਨਕਰੇਜ ਕੀਤਾ ਹੈ ਤੇ ਆਪਣੇ ਨਾਲ ਲੈ ਕਰ ਚੱਲੇ ਨੇ ਤੇ ਇਸ ਕਰਕੇ ਮੈਨੂੰ ਉਹਦਾ ਡਿਫਿਕਲਟੀ ਬਿਲਕੁਲ ਵੀ ਫੀਲ ਨਹੀਂ ਹੋਈ।
ਕੋਈ ਹੈਰਾਨੀ ਵਾਲਾ ਮੂਮੈਂਟ ਸ਼ੇਅਰ ਕਰਨਾ ਚਾਹੁੰਦੇ ਹੋ ਫਿਲਮ ਦੀ ਸ਼ੂਟਿੰਗ ਦੇ ਦੌਰਾਨ? ਕੁਛ ਏਦਾਂ ਦਾ ਲੱਗਿਆ ਵੀ ਉਦੋਂ ਫੀਲ ਕੀਤਾ ਹੋਵੇ ਵਧੀਆ?
ਨਹੀਂ, ਹੈਰਾਨ ਐਕਟਰ ਨਹੀਂ ਹੁੰਦਾ ਕਦੇ ਵੀ, ਹੈਰਾਨ ਤਾਂ ਪ੍ਰੋਡਿਊਸਰ ਹੁੰਦਾ ਹੁੰਦਾ।
ਸਹੀ ਗੱਲ ਹੈ।
ਜਦੋਂ ਖੜੇ ਪੈਰ ਅਦਾਕਾਰ ਧਰਤੀ ਤੇ ਲੱਤ ਮਾਰ ਕੇ ਕਹਿੰਦਾ ਮੈਂ ਨਹੀਂ ਜਾਣਾ ਸ਼ਾਟ ਤੇ, ਬਰਾਊਨੀ ਚਾਹੀਦੀ ਹੈ ਮੈਨੂੰ, ਕੇਕ ਚਾਹੀਦਾ ਹੈ, ਕਿਉਂਕਿ ਅਸੀਂ ਤਾਂ ਗੁੜ ਗੜ ਖਾ ਲੈਣਾ ਰੋਟੀ ਪਿੱਛੋਂ।
ਅੱਛਾ, ਫਿਰ ਨਿਮਰਤ ਮੈਮ ਦੀ ਸੀਗੀ ਡਿਮਾਂਡ ਏਦਾਂ ਦੀ?
ਸਰ, ਮੇਰੀ ਕੋਈ ਡਿਮਾਂਡ ਸੀ? ਤੁਸੀਂ ਦੱਸੋ।
ਇਹਨਾਂ ਸਾਰਿਆਂ ਦੀ ਡਿਮਾਂਡ ਸੀ, ਝੂਠ ਬੋਲੀ ਜਾਂਦੇ ਹੋਣੇ।
ਅਰੇ ਸਰ, ਕੋਈ ਡਿਮਾਂਡ ਨਹੀਂ ਸੀ, ਬਿਲਕੁਲ ਨਹੀਂ।
ਕਿਉਂਕਿ ਇਹ ਤਾਂ ਤੁਸੀਂ ਦੱਸੀ ਵਾਲੇ ਬੰਦਿਆਂ ਦੇ ਨਾਲ।
ਇਹ ਤਾਂ ਫਿਰ ਬਾਅਦ ਚ ਨਾ ਜਦੋਂ ਇਹਨਾਂ ਨੇ ਜਦੋਂ ਰਮ ਗਏ ਸ਼ੂਟਿੰਗ, ਜਦੋਂ ਇਹਨਾਂ ਨੇ ਦੇਖਿਆ ਵੀ ਮੈਂ ਤਾਂ ਬਾਹਰ ਬੈਠ ਕੇ ਮੱਕੀ ਦੀ ਰੋਟੀ ਛਕ ਲੈਣਾ ਚਾਹ ਰੱਖ ਕੇ, ਫਿਰ then ਦੇ ਸਟਾਰਟਡ, ਫਿਰ ਇਹਨਾਂ ਨੂੰ ਵੀ ਉਹ ਅੱਛੀ ਲੱਗਣ ਲੱਗੀ।
ਹਾਂ, ਮੰਜੇ ਤੇ ਬਹਿ ਕੇ ਹਨ।
ਪਹਿਲਾਂ ਥੋੜਾ ਜਿਹਾ ਇਹ ਕੜੀ ਚੌਲ ਜਾਂ ਬਾਕੀ ਚੀਜ਼ਾਂ ਤੇ ਕੇਂਦਰਿਤ ਸੀ।
ਤੇ ਮੈਮ, ਜਿਹੜੇ ਵੀ ਮੁੰਬਈ ਤੋਂ ਐਕਟਰ ਐਕਟ੍ਰੈਸ ਆ, ਜਦੋਂ ਪੰਜਾਬੀ ਇੰਡਸਟਰੀ ਦੇ ਵਿੱਚ ਆਉਂਦੇ ਆ, ਉਹਨਾਂ ਨੂੰ ਟ੍ਰੇਨਿੰਗ ਦੇਣੀ ਪੈਂਦੀ ਹੈ ਪੰਜਾਬੀ ਸਿੱਖਣ ਦੀ ਜਾਂ ਠੇਠ ਪੰਜਾਬੀ ਬੋਲਣੀ ਚਾਹੀਦੀ ਹੈ।
ਹਾਂਜੀ ਹਾਂਜੀ ਹਾਂ, ਬਿਲਕੁਲ।
ਤੁਹਾਨੂੰ ਟ੍ਰੇਨਿੰਗ ਦਿੱਤੀ ਕਿ ਤੁਹਾਨੂੰ ਪਹਿਲਾਂ ਹੀ ਆਉਂਦੀ ਸੀ ਪੂਰੀ?
ਨਹੀਂ, ਗਾਲਾਂ ਗੂਲਾਂ ਤਾਂ ਕੱਢ ਲੈਂਦੀ।
ਨਹੀਂ, ਮੈਂ ਤੁਹਾਨੂੰ ਨਹੀਂ,
ਉਹਦਾ ਤਕੀਆ ਕਲਾਮ ਹੈ ਜੀ।
ਝੂਠ ਨਹੀਂ ਕਵਾਂਗੀ, ਮੈਨੂੰ ਵੀ ਆਫ ਕੋਰਸ ਮੈਂ ਵੀ ਡਾਇਲੌਗ ਕੋਚਿੰਗ ਕੀਤੀ ਫਿਲਮ ਦੇ ਲਈ, ਇਸ ਕਰਕੇ because like I said, ਮੇਰੇ ਡੈਡੀ ਬਟਾਲਾ ਤੋਂ ਨੇ, ਨਾਨਕਾ ਮੇਰਾ Ludhiana ਹੈਗਾ, ਲੇਕਿਨ ਕਦੀ ਇਸ ਤਰ੍ਹਾਂ ਇੱਥੇ ਰਹਿਣ ਦਾ ਮੌਕਾ ਨਹੀਂ ਮਿਲਿਆ ਤੇ ਆਬਵੀਅਸਲੀ ਜੇ ਤੁਸੀਂ ਇੱਕ ਨਈ ਇੰਡਸਟਰੀ 'ਚ ਸਟੈਪ ਇਨ ਕਰ ਰਹੇ ਹੋ ਤੇ ਫਿਰ ਉਨੀ ਤੇ ਮਿਹਨਤ ਕਰਨੀ ਚਾਹੀਦੀ ਹੈ ਨਾ ਕਿ ਐਟਲੀਸਟ ਭਾਸ਼ਾ ਨੂੰ ਤੇ ਹੋਰ ਵਧੀਆ
ਨਹੀਂ ਆਏ
ਮਾਨ ਸਾਹਿਬ, ਇੱਕ ਸਵਾਲ ਆ, ਜਿਵੇਂ ਬਹੁਤ ਵਾਰੀ ਜਦੋਂ ਤੁਹਾਡੀਆਂ ਫਿਲਮਾਂ ਪਹਿਲਾਂ ਆਉਂਦੀਆਂ ਸੀ ਤਾਂ ਇਹ ਗੱਲਾਂ ਉੱਠਦੀਆਂ ਸੀ ਕਿ ਮਾਨ ਸਾਹਿਬ ਥੋੜਾ ਗਰਮ ਹੋ ਜਾਂਦੇ ਨੇ ਸ਼ੂਟਿੰਗ ਤੇ, ਤਾਂ ਹੁਣ
ਤਰੀਕੇ ਨਾਲ ਸਿੱਖੋ।
ਨਹੀਂ।
ਇਹ ਸਹਿਜਤਾ ਨਹੀਂ ਨਹੀਂ
ਨਾ ਨਾ।
ਹੁਣ ਸੁਣੋ ਗੱਲ, ਪਤਾ ਕੀ ਹੈ, ਅੱਜ ਕੱਲ੍ਹ ਨਾ ਪੋਡਕਾਸਟ ਚੱਲਿਆ ਹੋਇਆ ਹੈ ਔਰ ਬਹੁਤ ਬੰਦੇ ਉੱਥੇ ਬਰਾਗ ਕਰਦੇ ਆ, ਆਪ ਦਾ ਇਮੋਸ਼ਨ ਵੇਚਦੇ ਆ, ਰੋ ਰੋ ਕੇ ਵਿਖਾਉਂਦੇ ਆ, ਮੈਂ ਜ਼ਿੰਦਗੀ ਚ ਐਂ ਕਰਿਆ ਐਂ ਕਰਿਆ। ਜਿਹੜਾ ਬਾਕੀਆਂ ਨਾਲ ਮਾੜਾ ਕਰਿਆ ਉਹ ਨਹੀਂ ਦੱਸਦੇ। ਜਿੱਦੇ ਕਿਤੇ ਮੈਂ ਪੋਡਕਾਸਟ ਕਰਨ ਲੱਗ ਗਿਆ ਨਾ, ਇਹ ਜਿੰਨੇ ਲੋਕ ਮੇਰੀ ਜ਼ਿੰਦਗੀ ਚ ਆਏ ਆ ਔਰ ਮੈਨੂੰ ਪਤਾ ਮੈਂ ਕਿਹਨਾਂ ਕਿਹਨਾਂ ਨੂੰ ਕੰਮ ਦਿੱਤਾ, ਮੈਂ ਮੇਰੇ ਮੂਹਰੇ ਵਿਲਕਦੇ ਬੈਠੇ ਹੁੰਦੇ ਸੀ। ਗੱਲਾਂ ਬਹੁਤ ਲੋਕੀ ਨਾ ਬਾਅਦ ਚ ਵੱਡੀਆਂ ਕਰਨ ਲੱਗ ਜਾਂਦੇ ਆ। ਅਸੀਂ ਤਾਂ ਉੱਦਾਂ ਚਲੋ ਪਿੰਡਾਂ ਰਹੇ ਸੰਸਕਾਰੀਆਂ, ਕਈ ਵਾਰੀ ਚੁੱਪ ਕਰ ਜਾਂਦੇ ਹਾਂ। ਜਦੋਂ ਮੈਂ ਦੱਸਣ ਲੱਗ ਗਿਆ ਨਾ, ਚੀਕ ਬਹੁਤ ਵੱਡੀ ਨਿਕਲੂਗੀ, ਇੱਕ ਦੀ ਨਹੀਂ ਕਈਆਂ ਦੀ ਨਿਕਲੂਗੀ। ਇਸ ਕਰਕੇ ਅਸੀਂ ਸੰਜਮੀਆਂ, ਅਸੀਂ ਲੱਗਦਾ ਅਸੀਂ ਮੈਚੁਰ ਸਮਾਜ 'ਚ ਵਿਚਰਦੇ ਹਾਂ ਔਰ ਇਹ ਛੋਟੀਆਂ ਗੱਲਾਂ ਨਾ ਕਰੀਏ, ਐਵੇਂ ਗੱਲਾਂ ਬਣਾਈਆਂ ਹੋਈਆਂ ਹੈ ਨਾ। ਜਦੋਂ ਕੋਈ ਕੰਮ 'ਚ ਰੀਸ ਨਾ ਹੋਵੇ ਜਾਂ ਬਰਾਬਰੀ ਨਾ ਹੋਵੇ, ਫਿਰ ਲੱਤਾਂ ਖਿੱਚਣ ਲੱਗ ਜਾਓ। ਉਹ ਮਿੱਤਰਾਂ ਨੂੰ ਫਰਕ ਕੋਈ ਨਹੀਂ, ਅਸੀਂ ਤਾਂ ਹਾਥੀ ਤੇ ਚੜੇ ਬੈਠੇ ਆਰਾਮ ਨਾਲ, ਉਹ ਕੀ ਉੱਦਾਂ ਹੀ ਗੱਲਾਂ ਬਣਾਈਆਂ ਹੁੰਦੀਆਂ। ਦੇਖੋ, ਤੁਸੀਂ ਹੁਣ ਮੰਨ ਲਓ ਆਫਿਸ 'ਚ ਕੰਮ ਕਰਦੇ ਹੋ, ਤੁਹਾਨੂੰ ਇੱਕ ਪੋਸਟ ਦਿੱਤੀ ਤੁਹਾਡੇ ਆਫਿਸ 'ਚ, ਤੁਹਾਡੇ ਨਾਲ ਜਿੱਦਾਂ ਹੁਣ ਕੈਮਰਾਮੈਨ ਜਾਂ ਬਾਕੀ ਕੰਮ ਕਰਦਾ, ਜਦੋਂ ਤੁਸੀਂ ਕੋਈ ਕੰਮ ਕਰਦੇ ਹੋ, ਕੋਈ ਗਲਤੀ ਬਾਰ-ਬਾਰ ਕਰੂਗਾ, ਤੁਸੀਂ ਵੀ ਤਾਂ ਚੀਕਦੇ ਹੋਣੇ, ਫਿਰ ਗੁੱਸਾ ਤੁਹਾਡੇ 'ਚ ਵੀ ਉਨਾ ਹੀ ਹੈ। ਮਿੱਤਰਾਂ ਦਾ ਨਾਮ ਬਦਨਾਮ ਹੈ ਵੀ ਕੋਈ ਕੰਮ ਹੋ ਜੇ ਬੱਬੂ ਆਹ ਕੰਮ, ਜੇ ਖੜਦੇ ਆ ਤਾਂ ਵੀ ਮਾੜੇ ਆ, ਜੇ ਚੁੱਪ ਕਰਦੇ ਆ ਤਾਂ ਵੀ ਮਾੜੇ ਆ, ਮਤਲਬ ਕਿਤੇ ਜੀਵਨ ਦਊਂਗੇ ਯਾਰ।
ਨਹੀਂ, ਇਸੇ ਲਈ ਹੁਣ ਮੁੱਛ ਕੁੰਡੀ ਰੱਖ ਲਈ ਜੀ ਪਹਿਲਾਂ ਵਿੱਚ, ਜੇ ਹੁਣ ਜ਼ਿਆਦਾ ਵੱਟ ਦੇ ਕੇ ਰੱਖ ਦਿਓ।
ਨਹੀਂ, ਵੱਟ ਤਾਂ ਜਦੋਂ ਅਸੀਂ ਪੜ੍ਹਦੇ ਸੀ, ਚਲੋ ਤੁਸੀਂ ਤਾਂ ਸਾਡੇ ਤੋਂ ਬਹੁਤ ਛੋਟੇ, ਵੱਟ ਤਾਂ ਜ਼ਿੰਦਗੀ 'ਚ ਪੂਰਾ ਹੀ ਰੱਖਿਆ। ਪਰ ਬਹੁਤ ਸਾਲ ਪਹਿਲਾਂ ਇਹ ਸੋਚਿਆ ਸੀ ਵੀ ਯਹੂਦੀਆਂ ਨੂੰ ਦੇਖ ਕੇ ਮੈਂ ਸੋਚਦਾ ਹੁੰਦਾ ਸੀ ਵੀ ਸਾਡੀ ਕਮਿਊਨਿਟੀ ਕਿਉਂ ਨਹੀਂ ਇਕੱਠੀ ਹੁੰਦੀ। ਉਹ ਜਦੋਂ ਕੋਈ ਵਪਾਰ ਹੁੰਦਾ, ਪੈਸੇ ਇਕੱਠੇ ਕਰਕੇ ਇੱਕ ਬੰਦੇ ਦੀ ਸਪੋਰਟ ਕਰਦੇ ਆ, ਉਹ ਵਾਪਸ ਵੀ ਨਹੀਂ ਹੁੰਦੇ, ਉਹ ਕਹਿੰਦੇ ਚੱਕਦੇ। ਉਹ ਅਸੀਂ ਕਿਉਂ ਨਹੀਂ ਸੋਚਦੇ? ਮਤਲਬ ਸਾਡਾ ਜਿਹੜੇ ਪਿੱਤਰ ਆ ਜਾਂ ਬਜ਼ੁਰਗ ਆ, ਬੜੀ ਦਲੇਰੀ ਦੇ ਕੰਮ ਕਰੇ, ਇਸ ਪੂਰੇ ਮੁਲਕ ਦੀ ਰਾਖੀ ਕਰੀਏ, ਪਰ ਸਾਡਾ ਉਹ ਤੱਤ ਕਿਉਂ ਮਰ ਗਿਆ? ਅਸੀਂ ਇੱਕ ਦੂਜੇ ਨੂੰ ਨਫ਼ਰਤ ਕਿਉਂ ਕਰਨ ਲੱਗੇ? ਇੰਨਾ ਛੋਟਾ ਕਿਉਂ ਹੋ ਗਏ? ਇਹ ਸੋਚ ਕੇ ਬਹੁਤ ਚੁੱਪ ਕਰ ਗਿਆ ਸੀ। ਜਿਹੜੇ ਜਵਾਬ ਦਿੱਤੇ ਆ ਉਹ ਪਏ ਹੀ ਨੈਟ ਤੇ, ਉਹ ਕਿਹੜੇ ਕਿਸੇ ਨੇ ਡਿਲੀਟ ਕਰਿਆ। ਬਟ ਇਹ ਸੋਚ ਕੇ ਕਿ ਜੇ ਮੈਂ ਪਹਿਲ ਕਰਾਂ ਵੀ ਜੇ ਕੋਈ ਬੋਲਦਾ ਯਾਰ ਹੱਸ ਕੇ ਟਾਲ ਦੋ, ਬਟ ਹੁਣ ਜੇ ਕੋਈ ਸਿਰ 'ਚ ਗਲੀਆਂ ਕਰੇ ਫਿਰ ਤਾਂ ਬੋਲੋਗੇ ਨਾ ਯਾਰ, ਹੈ ਨਾ। ਪਰ ਮੈਂ ਨਿੱਜੀ ਤੌਰ ਤੇ ਅਜੇ ਵੀ ਇਹ ਚਾਹੁੰਦਾ ਕਿ ਆਪਦੀ ਨਿੱਜ ਲਈ ਲੜਿਆ ਕਿਆ ਸਵਾਲ ਲੜਿਆ। ਜੇ ਤੁਸੀਂ ਸਮਾਜ ਲਈ ਖੜਦੇ ਹੋ, ਆਪਦੇ ਪਿੰਡ ਲਈ ਖੜਦੇ ਹੋ, ਉਹੀ ਬੜਾ ਹੁੰਦਾ। ਆਪ ਦੇ ਲਈ ਤਾਂ ਦੁਨੀਆ ਹੀ ਕਰਦੀ ਹੈ,
ਮਾਨ ਸਾਹਿਬ, ਇੱਕ ਜਿਹੜਾ ਸਿਨੇਮਾ ਦਾ ਦੌਰ ਬਦਲਿਆ, ਤੁਸੀਂ ਦੇਖਿਆ ਹੋਣਾ, ਕਾਫੀ ਦੌਰ ਕੁਝ ਹੋਰ ਅਲੱਗ ਸੀਗਾ, ਅੱਜ ਕੁਝ ਹੋਰ ਹੈਗਾ, ਮਤਲਬ ਪੀਵੀਆਰ ਆ ਗਏ।
ਕੁਛ ਨਹੀਂ ਪਤਾ। ਦੇਖੋ, 50 ਸਾਲ ਪਹਿਲਾਂ ਵੀ ਮੁੱਛ ਆਈ ਹੁੰਦੀ ਸੀ, ਇਹ ਗੱਲਾਂ ਬਣਾਈਆਂ, ਕੁਛ ਨਹੀਂ।
ਨਹੀਂ ਸਰ, ਮੈਂ ਦੇਖਦਾ ਜਿਵੇਂ ਕੁਝ ਗਰੀਬ ਸਿਨੇਮਾਸ ਹੁੰਦੇ ਆ, ਜਿਵੇਂ ਚ ਕੋਈ ਗਰੀਬ ਬੰਦਾ ਦੇਖਣਾ ਚਾਹੁੰਦਾ ਹੋਵੇ, ਪੀਵੀਆਰ ਅਫੋਰਡ ਨਹੀਂ ਕਰ ਜਾਂਦਾ ਹੋਵੇ ਤੇ
ਸਰ ਮੇਰੇ ਕੋਲ ਨਾ ਪਤਾ ਕਿ ਮੈਂ ਵੀ ਜ਼ਿੰਦਗੀ 'ਚ ਤੁਹਾਡੇ ਵਰਗਾ ਹੀ ਹਾਂ, ਮੈਂ ਵੀ ਬਹੁਤੀ ਜ਼ਿੰਦਗੀ ਯਾਰੀ 'ਚ ਲਟਾਤੀ। ਕਾਸ਼ ਮੈਂ ਸਾਂਭਿਆ ਹੁੰਦਾ, ਮੈਂ 100 ਸਿਨੇਮਾ ਦਾ ਬਣਾ ਦਿੰਦਾ ਯਾਰ।
ਮਾਨ ਸਾਹਿਬ, ਜਿਸ ਤਰ੍ਹਾਂ ਤੁਸੀਂ ਗੱਲ ਕਰਦੇ ਹੋ ਨਾ।
ਔਰ ਜਿੱਦੇ ਮੈਂ ਸਿਨੇਮਾ, ਮੈਂ ਪਿੰਡ ਇਹਨਾਂ ਨੂੰ ਕੱਲ੍ਹ ਹੀ ਹਾਜ਼ਰ ਮੈਂ ਯਾਰ ਇੱਕ ਪਿੰਡ ਸਿਨੇਮਾ ਬਣਾਉਂਦੇ ਆਪਾਂ, 100 ਰੁਪਏ ਟਿਕਟ ਹੋਊਗੀ, ਨਾਲ ਲੰਗਰ ਫ੍ਰੀ।
ਹਾਂ।
ਮਾਨ ਸਾਹਿਬ, ਜਿੱਦਾਂ
ਤੇ ਦਾਲ ਫੁਲਕਾ ਖਾਓ ਔਰ ਅੱਛੀਆਂ ਫਿਲਮਾਂ ਲਾਈਏ। ਸੀ ਜਦੋਂ ਮੈਂ ਰੱਬ ਨੇ ਬਣਾਈਆਂ ਜੋੜੀਆਂ ਕਰੀ ਸੀ ਨਾ, ਬਹੁਤ ਬੰਦੇ ਕਹਿੰਦੇ ਬਹੁਤ ਜ਼ਿਆਦਾ ਰੋਮਾਂਸ ਕਰਦਾ। ਹੁਣ ਨੈਟਫਲਿਕਸ ਤੇ ਕੀ ਹੋ ਰਿਹਾ? ਤੁਸੀਂ ਵੀ ਨਹੀਂ ਬੋਲਦੇ ਉਹਦੇ ਬਾਰੇ, ਬੋਲਦੇ ਹੋ ਕਿੱਥੇ?
ਨਹੀਂ ਬੋਲਦੇ ਆ ਸਰ, ਬੋਲਦੇ ਆ ਬਿਲਕੁਲ ਸਰ।
ਮੈਨੂੰ ਤਾਂ ਆਵਾਜ਼ ਸੁਣੀ ਨਹੀਂ ਆ ਪੈਂਦਾ
ਕੀ ਸਰ, ਇੱਕ ਬਹੁਤ ਵੱਡਾ ਏਜੰਡਾ ਹੈ, ਜਿਵੇਂ ਤੁਹਾਨੂੰ ਪਤਾ ਹੀ ਹੈ ਸੋਸ਼ਲ ਮੀਡੀਆ ਇਸ ਦਾ ਮਤਲਬ ਤੁਹਾਨੂੰ ਪਤਾ ਹੀ ਹੈ ਕਿੰਨਾ ਵਲਗਰ ਚੀਜ਼ਾਂ ਆ ਰਹੀਆਂ ਨੇ। ਹੁਣ ਜਿਹੜੀ ਸੱਚ ਦੀ ਆਵਾਜ਼ ਹੈ ਸਰ, ਕਿਤੇ ਨਾ ਕਿਤੇ ਦੱਬੀ ਜਾਂਦੀ ਹੈ, ਤੁਹਾਨੂੰ ਵੀ ਪਤਾ ਹੀ ਹੈ, ਸੱਚ ਲੋਕ ਦੇਖਣਾ ਪਸੰਦ ਨਹੀਂ ਕਰਦੇ।
ਇਹ ਫਿਰ ਸਰ ਬੁੜਕੋ ਹੁਣ ਤੁਸੀਂ ਸਾਡੀ ਵਾਰੀ ਤਾਂ ਬੁੜਕਦੇ ਆ।
ਮੈਂ ਕੀ ਸਰ, ਤੁਸੀਂ ਆਵਾਜ਼ ਚੱਕੋ, ਤੁਸੀਂ ਇੰਨੇ ਸੀਨੀਅਰ ਹੋ। ਇੱਕ ਗੱਲ ਸਰ, ਲਾਸਟ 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 ਹੈ, ਜਿੱਦਾਂ ਤੁਸੀਂ ਗੱਲ ਕਰਦੇ ਹੋ
ਨਹੀਂ, ਆਪਣਾ ਥੋੜਾ ਹੀ ਫਰਕ ਹੈ, ਤੂੰ ਸਕੂਲ ਚ ਸੀ, ਮੈਂ ਕਾਲਜ।
ਸਰ, ਮੈਂ ਗੱਲ ਦੱਸਦਾ, ਜਿੱਦਾਂ ਤੁਸੀਂ ਗੱਲ ਕਰਦੇ ਹੋ ਨਾ, ਮੈਨੂੰ ਬਾਣੀ ਦਾ ਇੱਕ ਸ਼ਬਦ ਯਾਦ ਆ ਗਿਆ, ਰਹਾਓ।
ਜੀ ਨਹੀਂ, ਦੇਖੋ ਮੇਰੀ ਨਿੱਜੀ ਰਾਏ ਹੈ। ਦੇਖੋ ਵੈਸੇ ਤਾਂ ਹੁਣ ਫਾਰਮੈਟ ਇਦਾਂ ਦਾ ਬਣ ਗਿਆ, ਤੁਸੀਂ ਅਸੀਂ ਵੀ ਉਸ ਜਗ੍ਹਾ ਨੂੰ ਪਸੰਦ ਕਰਦੇ ਹਾਂ ਜਿੱਥੇ ਵੱਡੇ ਸ਼ੀਸ਼ੇ ਹੋਣ ਤੇ ਮਹਿੰਗੇ ਕੱਪੜੇ ਹੋਣ, ਹੈ ਨਾ। ਤੇ ਮੈਂ ਤਾਂ ਬਹੁਤ ਚਿਰ ਤੋਂ ਇਹ ਵਿਚਾਰ ਕਰਾਂ, ਮੈਂ ਨਿੱਜੀ ਜ਼ਿੰਦਗੀ 'ਚ ਚਾਦਰਾ ਲਾ ਕੇ ਰੱਖਦਾ ਆਪਦੇ ਘਰੇ ਜਾਂ ਕੁੜਤੇ ਪਜਾਮਿਆਂ ਨੂੰ ਪ੍ਰੈਫਰ ਕਰਦਾ।
ਜੀ ਬਿਲਕੁਲ
ਪਰ ਕਈ ਵਾਰ ਹੁਣ ਤੁਸੀਂ ਸਾਰਿਆਂ ਨੇ ਪਾਈਆਂ ਮਹਿੰਗੀਆਂ ਜੀਨਾਂ, ਫਿਰ ਮੈਨੂੰ ਕਦੇ ਕਦੇ ਲੱਗਦਾ ਮੈਂ ਵੀ ਪਾਇਆ। ਉਹ ਕੀ ਹੁੰਦਾ ਕਿ ਇੱਕ ਬੰਦਾ ਸਿਨੇਮਾ 'ਚ ਫਿਲਮ ਦੇਖਣ ਆ ਜਾਂਦਾ, ਟਿਕਟ ਬਹੁਤ ਮਹਿੰਗੀ ਹੁੰਦੀ ਹੈ, ਇਹ 'ਚ ਕੋਈ ਸ਼ੱਕ ਨਹੀਂ, ਆਮ ਬੰਦੇ ਲਈ, ਆਵਾਮ ਲਈ।
ਜੀ ਸਰ,
ਉਸ ਤੋਂ ਬਾਅਦ ਪੌਪਕਾਰਨ ਫੇਰ 300 ਦਾ, ਫਿਰ GST 30%।
ਬਿਲਕੁਲ ਸਰ।
ਮੈਂ ਤਾਂ ਇਹਨਾਂ ਮਾਲਾਂ ਨੂੰ ਬੇਨਤੀ ਕਰਦਾ ਵੀ ਥੋੜਾ ਜਿਹਾ ਕਰੋ ਯਾਰ, ਥੋੜਾ ਜਿਹਾ ਸੈਟਿੰਗ ਕਰੋ, ਹੈ ਨਾ। ਜਾਂ ਫਿਰ ਤੁਸੀਂ ਆਧਾਰ ਕਾਰਡ ਦੇਖਿਆ ਕਰੋ ਵੀ ਜਿਹਦੇ ਕੋਲ 10-12 ਕਿੱਲੇ ਆ ਭਾਈ, ਉਹ 500 ਹੋਰ ਵੱਧ ਦਊਗਾ। ਜਿਹੜਾ ਸਾਡੇ ਵਰਗਾ ਘੱਟ ਵਾਲਾ, ਪੈਲੀ ਵਾਲਾ ਜਾਂ ਆਮ ਬੰਦਾ ਰੁਜ਼ਗਾਰ ਵਾਲਾ, ਉਹਦੀ ਟਿਕਟ ਸਸਤੀ ਹੋਣੀ। ਆਧਾਰ ਕਾਰਡ ਦੇ ਆਧਾਰ ਤੇ ਹੋਣੀ ਚਾਹੀਦੀ ਹੈ ਟਿਕਟ।
ਸਰ, ਨੌਜਵਾਨਾਂ ਦੇ ਲਈ ਇੱਕ ਮੈਸੇਜ ਜ਼ਰੂਰ ਦਿਓ, ਕਿਉਂਕਿ ਇਹ ਜਿਹੜੇ ਅੱਜ ਕੱਲ ਆਪਣੇ ਫੋਨ ਪਰ ਮੈਂ ਮਿਲਦੀ ਹੈ ਮਾਈਕ।
ਸਰ ਕਿੰਨੇ ਫਿਲਮ 'ਚ ਮੈਸੇਜ ਦਿੱਤੇ ਆ, ਡੇਰੇ ਤੇ ਨਹੀਂ ਜਾਣਾ। 2004-5 ਦਾ ਮੈਂ ਕੂਕਦਾ ਵੀ ਡੇਰਿਆਂ ਨੇ ਕੀਤਾ ਸਿੱਖ ਪੰਥ ਕਮਜ਼ੋਰ। ਜਿਨ੍ਹਾਂ ਦੀ ਗੱਲ ਕਰਦੇ ਅਸੀਂ ਉਹ ਵੀ ਕਹਿ ਦਿੰਦੇ ਇਹ ਤਾਂ ਗਦਾਰ ਹੈ। ਉਹ ਬੰਦਾ ਦੱਸ ਕੀ ਕਰੇ।
ਸਰ, ਫਿਰ ਸਾਡੇ ਵਰਗੇ ਦੀ ਆਵਾਜ਼ ਕਿੱਥੇ ਜਾਊਗੀ ਸਰ?
ਸਭ ਤੋਂ ਵੱਧ ਮੈਨੂੰ ਲੱਗਦਾ ਸਿੰਗਰਾਂ ਚੋਂ ਜਿੰਨੀ ਗੱਲ ਮੈਨੂੰ ਲੱਗਦਾ ਪੰਥ ਦੀ ਗੱਲ ਹੋਰ ਕਿੰਨੇ ਨੇ ਕਰੀ ਦੱਸੀ ਮੈਨੂੰ ਗੀਤਾ ਜੀ ਕਿੰਨੀ ਕਰਦੇ ਆ।
ਜੀ ਬਿਲਕੁਲ
ਹਾਂ, ਕਿਤੇ ਮੌਕੇ ਤੇ ਜਦੋਂ ਜੋ ਕੋਈ ਧਾਰਮਿਕ ਦਿਨ ਆਉਂਦਾ ਸ਼ਾਇਦ ਉਦੋਂ ਕਰਦੇ ਨੇ, ਅਸੀਂ ਤਾਂ ਡਟ ਕੇ ਕਰਦੇ ਆ। ਕਿਹਾ ਕਿਸੇ ਨੇ ਵੀ ਲੈਂਡ ਕਰੂਜ਼ਰ ਘੁੰਮਦੇ ਨੇ ਚੋਰ
ਹੁਣ ਤਾਂ ਉਦੋਂ ਵੀ ਵੱਡੀਆਂ ਹੋ ਗਈਆਂ ਜੀ,
ਹੈ?
ਸਰ, ਹੁਣ ਤਾਂ ਲੈਕਸਸ ਆ ਗਿਆ ਸਰ।
ਹੁਣ ਤਾਂ ਉਦੋਂ ਵੀ ਵੱਡੀਆਂ ਸੀ ਕੋਈ ਬੱਲਾ।
ਉਹ ਮਤਲਬ ਸਮਝੇ ਨਹੀਂ ਨਾ ਵੀ ਜਿਹੜਾ ਕਰਦਾ ਕਮ ਸੇ ਕਮ ਉਹਦਾ ਮੁੱਲ ਤਾਂ ਪਾਓ ਨਾ, ਉਹਨੂੰ ਸਤਿਕਾਰ ਤਾਂ ਦਿਓ, ਉਹਨੂੰ ਪਿਆਰ ਤਾਂ ਵੀ ਹੋਰ ਹੁਲਾਰਾ ਦਿਓ ਵੀ ਅਸੀਂ ਤੇਰੇ ਨਾਲ ਆ।
ਸਹੀ ਗੱਲ,
ਇੱਕ ਬੰਦਾ ਗੱਲ ਕਰਦਾ, ਦੂਜਾ ਲੱਤ ਖਿੱਚ ਲੈਂਦਾ।
ਬਿਲਕੁਲ ਸਹੀ ਗੱਲ ਹੈ,
ਇਸੇ ਕਰਕੇ ਜਿਹੜਾ ਆਵਾਮ ਹੈ ਨਾ, ਦੇਖੋ ਜਦ ਤੱਕ ਆਮ ਲੋਕਾਂ ਨੂੰ ਇਹ ਸ਼ਿਕਾਇਤ ਹੁੰਦੀ ਹੈ ਵੀ ਦਿੱਲੀ ਰੂਲ ਕਰਦੀ ਹੈ, ਦਿੱਲੀ ਆਹ ਨਹੀਂ, ਸੈਂਟਰ ਸਰਕਾਰ ਇਹ ਨਹੀਂ ਕਰਦੀ, ਸਟੇਟ ਸਰਕਾਰ। ਜੇ ਤੁਸੀਂ ਆਪਦੇ ਪਿੰਡ ਨੂੰ ਤਕੜਾ ਕਰ ਲਓ, ਜੇ ਇੱਕ ਪਿੰਡ ਵਾਲੇ ਸਾਰੇ ਗ੍ਰਾਮ ਪੰਚਾਇਤ ਇਕੱਠੀ ਕਰ ਲਓ, ਮੁੱਦਾ ਹੀ ਖਤਮ ਹੈ,
ਬਿਲਕੁਲ ਸਹੀ
ਸਿਸਟਮ ਹੀ ਹਿੱਲ ਜੂਗਾ ਸਾਰਾ।
ਸਰ। ਕਿੱਦਾਂ ਹੋਏਗਾ ਸਰ ਫਿਰ, ਤੁਸੀਂ ਇਹ ਤਾਂ ਡਿਫਾਈਨ ਕਰੋ ਨਾ ਸਰ।
ਤੁਸੀਂ ਆਪਣੇ ਪਿੰਡ ਜਾਓ, ਜਿਹੜੇ ਪੰਜ ਪੰਜ ਧੜੇ ਬਣੇ ਉਹਨਾਂ ਨੂੰ ਇਕੱਠੇ ਕਰੋ ਵੀ ਭਾਈ ਵੋਟਾਂ ਪਾਈ ਜਾਓ, ਪਰ ਕਿਸੇ ਮੁੱਦੇ ਤੇ ਤਾਂ ਇਕੱਠੇ ਹੋ ਜਾਣ।
ਜੀ
ਆਹ ਪ੍ਰੋਬਲਮ ਹੈ।
ਸਰ, ਜਿਵੇਂ ਬੜੇ ਬੜੇ ਮਤਲਬ ਅਲੱਗ-ਅਲੱਗ ਧੜੇਬੰਦੀਆਂ ਬਣੀਆਂ ਹੁੰਦੀਆਂ, ਲੜਨ ਨੂੰ ਤਿਆਰ ਹੁੰਦੇ ਨੇ, ਪੈਸਾ ਆਉਂਦਾ ਹੁੰਦਾ ਸਰ, ਉਹ ਪੈਸੇ ਦੇ ਨਸ਼ੇ 'ਚ ਨਿਕਲਦੇ ਨਹੀਂ ਸਰ।
ਯਾਰ ਇਹੀ ਕਾਰਪੋਰੇਟ ਚਾਹੁੰਦਾ ਸੀ, ਉਹਦੇ ਤੁਸੀਂ ਲੱਗ ਗਏ। ਸਮਾਜਿਕ ਮੀਡੀਆ ਇਸ ਲਈ ਦਿੱਤਾ।
ਭਗਤ ਸਿੰਘ ਨੇ ਵੀ ਤਾਂ ਇਹੀ ਗੱਲ ਕਹੀ ਸੀ, ਮਤਲਬ ਸਾਮਰਾਜਵਾਦ ਮੁਰਦਾਬਾਦ।
ਨਹੀਂ, ਭਗਤ ਸਿੰਘ ਨੇ ਕਹੀ ਸੀ, ਬਟ ਮੈਂ ਜ਼ਿਆਦਾ ਜਿਨ੍ਹਾਂ ਨੂੰ ਮੈਂ ਗਦਰੀ ਬਾਬਿਆਂ ਨੂੰ ਜ਼ਿਆਦਾ ਪੜ੍ਹਿਆ ਔਰ ਮੈਂ ਕਰਤਾਰ ਸਿੰਘ ਸਰਾਭਾ ਸਾਹਿਬ ਨੂੰ ਮੈਂ ਤਾਂ ਰੋਜ਼ ਸਵੇਰੇ ਮੱਥਾ ਟੇਕਦਾ।
ਜੀ ਮੈਂ ਸਰ, ਸਾਡੀ ਵੀ ਜਥੇਬੰਦੀ ਹੈ ਜੀ, ਇਨਕਲਾਬ ਜਿੰਦਾਬਾਦ।
ਕਰਦੇ ਵੀ ਆ ਕੁਝ ਕਿਨਾਰੇ
ਜੀ ਬਿਲਕੁਲ ਕਰਦੇ ਹਾਂ ਸਰ। ਗਦਰੀ ਅਸੀਂ ਜਿੰਨੇ ਵੀ ਚੈਨਲ ਤੇ ਕਵਰੇਜ ਕਰਨੀ ਸਰ, ਗਦਰੀ ਬਾਬਿਆਂ ਦੇ ਰਿਗਾਰਡਿੰਗ ਹੀ ਕਰਦਾ ਜੀ।
ਤੇ ਜਿਹੜਾ ਕੰਮ ਕਰਤਾਰ ਸਿੰਘ ਸਰਾਭਾ ਸਾਹਿਬ ਕਰ ਗਏ ਨਾ, ਉਹ ਕਿਸੇ ਤੋਂ ਹੋਣਾ ਹੀ ਨਹੀਂ।
ਸਰ, ਫਿਰ ਉਹਦੇ ਲਈ ਸਰ ਗਵਰਨਮੈਂਟ ਕਿਉਂ ਨਹੀਂ ਐਗਰੀ ਹੋ ਰਹੀ ਉਹਨਾਂ ਦਾ ਘਰ ਇੰਨਾ ਮਤਲਬ ਆਲੀਸ਼ਾਨ ਬਣਾਉਣ ਦੇ ਲਈ? ਜਿੱਦਾਂ ਹੈ ਸਰ ਉਦਾਂ ਹੀ ਹੈ ਸਰ, ਉਹਨਾਂ ਦਾ ਗਦਰ ਲਹਿਰ ਦਾ ਝੰਡਾ।
ਸਰਾਭਾ ਸਾਹਿਬ ਦਾ ਕਿੰਨੇ ਬੰਦੇ ਖੜੇ ਆ, ਲਿਆ ਪਾਓ ਲੱਖ ਲੱਖ, ਮੈਂ ਆਉਣਾ ਤੁਹਾਡੇ ਨਾਲ, ਚਲੋ ਬਣਾ ਦਿੰਦੇ।
ਜੀ ਬਿਲਕੁਲ ਸਰ। ਮੈਂ ਸਰ, ਸਰਕਾਰਾਂ ਕਿਉਂ ਨਹੀਂ ਮੰਨਦੀਆਂ
ਸਾਰਾ ਕੁਝ ਸਰਕਾਰ ਤੇ ਕਿਉਂ ਸੁੱਟਦੇ ਆਪਾਂ? ਆਪਾਂ ਕਿੰਨੇ ਬੰਦੇ ਖੜੇ?
ਸਰ? ਜਿਹੜੀ ਪ੍ਰਾਪਰਟੀ ਉਹ ਤਾਂ ਸਰਕਾਰੀ ਹੈ
ਮੇਰੀ ਗੱਲ ਆ, ਦੇਖ ਹੁਣ ਇਹ ਪੱਤਰਕਾਰਾਂ ਵਾਲਾ ਸਵਾਲ ਹੈ ਛੋਟੇ ਵੀਰ, ਗੱਲ ਤੇ ਮੁੱਦੇ ਤੇ ਆ। ਆਪਾਂ ਕਹਿੰਦੇ ਵੀ ਬਾਬਿਆਂ ਦਾ ਘਰ ਹੈ ਵੀ ਉਹਦੇ ਤੇ ਖਰਚਾ ਕਰਨਾ ਹੈ।
ਜੀ। ਜੀ
ਤੁਸੀਂ ਦੱਸੋ, ਮੈਂ ਦੰਦਾ ਕੱਲ ਨੂੰ ਮੇਰੇ ਤੋਂ ਲੈ ਜਾਓ, ਤੁਸੀਂ ਆ ਜਾਓ ਸਾਰੇ, ਆਪ ਹਰਿਆਣਾ ਸਾਹਿਬ ਤੁਹਾਡੇ ਨਾਲ ਹੀ ਹੈ, ਲੱਖ ਰੁਪਏ ਦੇ ਚੈੱਕ ਮੈਂ ਤੁਹਾਨੂੰ ਫੜਾ ਦਿੰਦਾ, ਕਰੋ ਸ਼ੁਰੂ ਜੀ।
ਸਰ, ਇੱਕ ਕੁਐਸਚਨ ਹੋਰ ਹੈ। ਸਰਾਭਾ ਸਾਹਿਬ ਦੀ ਫਿਲਮ ਆਈ ਸੀ ਸਰ, ਸਿਨੇਮਾ ਦੇ ਵਿੱਚ ਨਹੀਂ ਰਿਲੀਜ਼ ਨਹੀਂ ਹੋਈ ਜਿਹੜੀ ਮਤਲਬ ਹੋਣੀ ਚਾਹੀਦੀ ਸੀ।
ਦੇਖੋ, ਸਿਨੇਮਾ ਹੈ ਨਾ ਜਿਹੜਾ ਛੋਟੇ ਵੀਰ, ਇਹਨੂੰ ਤੁਸੀਂ ਇਸ ਤਰ੍ਹਾਂ ਨਹੀਂ ਲੈ ਸਕਦੇ। ਕਈ ਵਾਰੀ ਮੈਂ ਆਮ ਤੌਰ ਤੇ ਇੰਟਰਨੈਟ ਤੇ ਜਿੱਦਾਂ ਸੱਜਣ ਮਿੱਤਰ ਵੀ ਇਹ ਚੀਜ਼ਾਂ ਤੁਹਾਡੇ ਵਰਗੇ ਜੁੜੇ ਹੁੰਦੇ ਆ ਜਿਹੜੇ ਨਾਲ ਭੇਜ ਦਿੰਦੇ ਆ। ਕਈ ਵਾਰੀ ਬਹੁਤ ਬੰਦਿਆਂ ਨੂੰ ਸ਼ਿਕਵਾ ਹੁੰਦਾ, ਮੈਨੂੰ ਕੰਮ ਨਹੀਂ ਜੀ ਮਿਲਦਾ। ਅੱਛਾ, ਕੋਈ ਕਹਿ ਦੂਗਾ ਲੌਬੀ ਹੈ, ਕੋਈ ਕਹਿ ਦਿੰਦਾ ਫਿਲਮਾਂ ਦੀ ਲੌਬੀ ਹੈ, ਕੋਈ ਕਹਿੰਦਾ ਮਿਊਜ਼ਿਕ ਇੰਡਸਟਰੀ।
ਜੀ ਸਰ,
ਕੋਈ ਲੌਬੀ ਨਹੀਂ ਯਾਰ, YouTube ਹੈ, ਤੁਸੀਂ ਆਪ ਦਾ ਕੰਟੈਂਟ ਪਾ ਦਿਓ, ਤੁਹਾਡਾ ਚੰਗਾ ਹੋਊਗਾ ਤੁਹਾਨੂੰ। ਹਰ ਬੰਦਾ ਦਾ ਸਟਾਰਟ ਤਾਂ ਜ਼ੀਰੋ ਤੋਂ ਹੁੰਦਾ ਨਾ, ਫੇਰ ਹੀ 100 ਤੇ ਜਾਂਦਾ ਨਾ।
ਡੈਫੀਨਿਟਲੀ ਜੀ ਸਰ।
ਤੇ ਲੌਬੀ ਲੂਬੀ ਵਾਲਾ ਕੁਛ ਨਹੀਂ ਹੁੰਦਾ। ਅਸਲ 'ਚ ਕੀ ਹੁੰਦਾ ਨਾ, ਜਦੋਂ ਮੋਸਟਲੀ ਪ੍ਰੋਡਿਊਸਰ, ਹੁਣ ਸਾਡੀ ਫਿਲਮ ਆਹ ਗੁੱਡੀ ਨੂੰ ਮੈਂ ਤਾਂ ਮਿਲਿਆ ਨਹੀਂ, ਮੈਂ ਸੈੱਟ ਤੇ ਮਿਲਿਆ, ਬਟ ਫਿਲਮ ਅਸੀਂ ਬਣਾ ਰਹੇ ਹਾਂ, ਬਟ ਮੈਂ ਇਹਨੂੰ ਮਿਲਿਆ ਨਹੀਂ ਸੀ, ਨਾ ਦੂਜੀ ਗੁੱਡੀ ਨੂੰ ਮਿਲਿਆ, ਡਾਇਰੈਕਟਰ ਨੇ ਫਾਈਨਲ ਕਰਿਆ।
ਜੀ
ਕਈ ਵਾਰੀ ਕੀ ਹੁੰਦਾ ਨਾ, ਜਿਹੜੇ ਬਹੁਤ ਅੱਛੇ ਆਰਟਿਸਟ ਹੁੰਦੇ ਆ ਉਹ ਕਦੇ ਕਦੇ ਰਹਿ ਜਾਂਦੇ ਆ, ਇਸ ਕਰਕੇ ਕਈ ਵਾਰੀ ਉਹ ਪਹੁੰਚ ਨਹੀਂ ਪਾਉਂਦੇ। ਬਟ ਕਈ ਇਸ ਕਰਕੇ ਵੀ ਰਹਿ ਜਾਂਦੇ, ਉਹਨਾਂ ਦੀਆਂ ਹਰਕਤਾਂ ਬਹੁਤ ਲੰਡੂ ਹੁੰਦੀਆਂ, ਮਤਲਬ ਉਹ ਨਾਲੇ ਤਾਂ ਰੋਟੀ ਖਾਣਗੇ ਨਾਲੇ ਖੇ ਕਰਨਗੇ।
ਜੀ
ਇਸ ਕਰਕੇ ਬਹੁਤ ਲੋਕਾਂ ਨੂੰ ਇਹ ਸ਼ਿਕਵਾ ਰਹਿੰਦਾ। ਇਸ ਤਰ੍ਹਾਂ ਦਾ ਕੁਝ ਨਹੀਂ ਹੁੰਦਾ, ਐਫਰਟ ਹੈ। ਹੁਣ ਮੰਨ ਲਓ ਇੱਕ ਬੰਦੇ ਨੇ ਇੱਕ ਟਾਰਗੇਟ ਆਡੀਅੰਸ ਹੁੰਦੀ ਹੈ ਪਹਿਲਾਂ। ਮੰਨ ਲਓ ਤੁਸੀਂ ਇੱਕ ਫਿਲਮ ਬਣਾ ਰਹੇ ਹੋ, 10 ਕਰੋੜ, 8 ਕਰੋੜ, 5 ਕਰੋੜ ਜਿੰਨਾ ਵੀ ਲਾ ਰਹੇ ਹੋ, ਤੁਹਾਡੀ ਇਹ ਤਾਂ ਹੋਣੀ ਹੁੰਦੀ ਹੈ ਨਾ ਪਹਿਲਾਂ ਕੋਸ਼ਿਸ਼ ਵੀ ਮੈਂ ਯਾਰ ਆਡੀਓ ਰਾਈਟਸ ਵੇਚੂੰਗਾ, ਮੈਨੂੰ 2-4 ਕਰੋੜ ਮਿਲ ਜੂਗਾ। ਅੱਛਾ, ਫਿਰ ਮੈਂ ਜੇ ਸੈਟਲਾਈਟ ਦਊਂਗਾ ਮੈਨੂੰ ਕਰੋੜ 2 ਮਿਲ ਜੂਗਾ, ਚਲੋ ਮੇਰੀ 75 ਪੈਸੇ ਰਿਕਵਰੀ ਹੋ ਜੂਗੀ, ਤੇ ਮੈਂ ਤਾਂ ਹੀ ਰੋਲ ਔਨ ਹੋਊਗਾ ਨਾ ਬਿਜ਼ਨਸ।
ਡੈਫੀਨਿਟਲੀ
ਮੰਨ ਲਓ ਕੋਈ ਨਵਾਂ ਬੰਦਾ ਹੈ ਜਾਂ ਜਿਹਦੀ ਕੋਈ ਮਤਲਬ ਪ੍ਰੋਪਰ ਟਾਰਗੇਟ ਆਡੀਅੰਸ ਹੁੰਦੀ ਹੀ ਨਹੀਂ, ਉਹਦੇ ਲਈ 10 ਕਰੋੜ ਕੋਈ ਵੀ ਨਹੀਂ ਲਾ ਸਕਦਾ ਨਾ।
ਜੀ।
ਤੋ ਇਸ ਤਰ੍ਹਾਂ ਦੇ ਸ਼ਿਕਵੇ ਤੇ ਖਦਸ਼ੇ ਇਹ ਬੇਬੁਨਿਆਦ ਹੀ ਹੁੰਦੇ ਆ।
ਸਰ, ਕੋਈ ਅੱਗੇ ਤੁਹਾਡੀ ਆਉਣ ਵਾਲੀ ਮੂਵੀ ਇਦਾਂ ਦੀ ਹੋਊਗੀ ਜਿਹੜੀ ਗਦਰੀ ਬਾਬਿਆਂ ਤੇ ਬਣੇਗੀ, ਜਾਂ ਕਰਤਾਰ ਸਿੰਘ ਸਰਾਭਾ ਜਾਂ ਜਗਤ ਸਿੰਘ ਬਿੰਜਲ ਜਾਂ ਹੋਰ ਭਾਈ ਰਣਧੀਰ ਸਿੰਘ ਨਾਰੰਗਵਾਲ ਵਰਗਿਆਂ ਦੇ ਜਿਹੜੇ ਸੂਰਬੀਰ ਰਹੇ ਆ ਪੁਰਾਣੇ ਸਰ?
ਧਾਰਮਿਕ ਦਾ ਹੀ ਬਹੁਤ ਵੱਡੀ ਫਿਲਮ ਬਣਾਉਣੀ ਚਾਹੁੰਦੇ ਸੀ। 2010-11 ਚ ਪ੍ਰੋਮੋ ਬਣਾਇਆ ਸੀ ਸਿੱਖ ਵਾਰੀਅਰ ਦਾ, ਉਦੋਂ ਨਹੀਂ ਬਣਾ ਪਾਏ।
ਜੀ ਜੀ ਜੀ
ਉਦੋਂ ਬਜਟ ਬਹੁਤ ਵੱਡਾ ਲੱਗਦਾ ਸੀ ਕਿਉਂਕਿ ਗ੍ਰਾਫਿਕਸ ਬਹੁਤ ਮਹਿੰਗਾ ਹੁੰਦਾ ਸੀ। ਹੁਣ ਤਾਂ ਚਲੋ ਟੈਕਨੀਸ਼ੀਅਨ ਬਹੁਤ ਹੋ ਗਏ, AI ਦਾ ਜ਼ਮਾਨਾ ਆ ਗਿਆ, ਬਹੁਤ ਚੀਜ਼ਾਂ ਆਪਾਂ 25 ਕਰੋੜ ਦਾ ਕੰਮ 10 'ਚ ਵੀ ਕਰ ਸਕਦੇ ਹਾਂ। ਬਟ ਆ ਪਿੱਛੇ ਜੇ ਆਪਣੇ ਮੁੰਡਿਆਂ ਦੀਆਂ ਫਿਲਮਾਂ ਆਈਆਂ, ਫਿਰ ਉਹਦੇ ਤੇ ਕਿੰਤੂ ਬਹੁਤ ਹੈ। ਦੇਖੋ, ਪਹਿਲਾਂ ਤਾਂ ਇਹ ਡਿਫਾਈਨ ਕਰਨਾ ਪਊਗਾ ਬਈ ਕੀ ਸਿਨੇਮੇ ਨੂੰ ਤੁਸੀਂ ਸਾਰੇ ਜਾਂ ਅਸੀਂ ਸਾਰੇ ਪੰਜਾਬੀ ਮਾਧਿਅਮ ਮੰਨਦੇ ਹਾਂ ਕਿ ਇਹ ਕਿਤੇ ਨਾ ਕਿਤੇ ਅਗਲੀ ਜਨਰੇਸ਼ਨ ਨੂੰ ਜੋੜਦਾ ਹੈ ਜਾਂ ਇਹਦੇ ਨਾਲ ਕੋਈ ਫਾਇਦਾ ਹੁੰਦਾ ਹੈ? ਪਹਿਲਾ ਤਾਂ ਇਹ ਸਵਾਲ ਹੈ। ਦੂਜਾ ਸਵਾਲ ਇਹ ਹੈ ਕਿ ਸਿੱਖੀਜ਼ਮ ਨਾਲ ਜੁੜੇ ਜਿਹੜੇ ਜਿਹੜੇ ਸਬਜੈਕਟ ਹੈ, ਉਹ ਕਿਸ ਹੱਦ ਤੱਕ ਤੁਸੀਂ ਬਣਾ ਸਕਦੇ ਹੋ? ਤੀਜਾ ਸਵਾਲ ਇਹ ਹੈ ਵੀ ਜਿੱਦਾਂ ਤੁਸੀਂ ਅਸੀਂ ਵਾਲ ਕੱਟਿਆ, ਕੀ ਸਾਨੂੰ ਇਜਾਜ਼ਤ ਹੈ ਕਿ ਅਸੀਂ ਬਣਾ ਸਕਦੇ ਹਾਂ ਜਾਂ ਫਿਰ ਪੂਰੀ ਦੇਖੋ, ਇੱਕ ਤਾਂ ਆਰਮੀ ਕੋਡ ਹੈ, ਬਾਬਿਆਂ ਨੇ ਜਦ ਜਿਹੜਾ ਦਮਾਲਾ ਸਜਾ ਕੇ ਉਸ ਤਰ੍ਹਾਂ ਦੇ ਬਾਣੇ 'ਚ ਰਹਿਣਾ ਤੇ ਉਹ ਗਰੀਬ ਦੇ ਹੱਕ ਲਈ ਲੜਨਾ, ਉਸ ਵਕਤ ਤਾਂ ਫਾਈਟ ਦਾ ਜ਼ਮਾਨਾ ਸੀ।
ਸਭ ਤੋਂ ਵੱਡਾ
ਹੁਣ ਡੈਮੋਕ੍ਰੈਟਿਕ ਸੈਟਅਪ ਹੈ, ਥੋੜਾ ਜਿਹਾ ਚੇਂਜ ਹੋ ਗਿਆ। ਤੇ ਕੀ ਤੁਸੀਂ ਭਵਿੱਖ 'ਚ ਜਿਹੜਾ ਸਿਨੇਮਾ ਹੈ ਉਸ ਤਰ੍ਹਾਂ ਦਾ ਉਹਨਾਂ ਨੂੰ ਸਮਰਪਿਤ ਹੋ ਕੇ ਮਹਾਨ ਲੋਕਾਂ ਨੂੰ ਬਣਾ ਸਕਦੇ ਹੋ? ਜੇ ਨਹੀਂ, ਜੇ ਉਹਦੇ ਤੇ ਕਿੰਤੂ ਪਰੰਤੂ ਹੈ, ਫਿਰ ਨਹੀਂ ਬਣਾ ਸਕਦੇ। ਫਿਰ ਤੁਹਾਨੂੰ ਕਮਰਸ਼ੀਅਲ ਐਦਾਂ ਹੋਊਗਾ, ਜਾਂ ਤਾਂ ਕੋਈ ਸਮਾਜਿਕ ਫਿਲਮ ਬਣ ਸਕਦੀ ਹੈ ਜਾਂ ਫਿਰ ਕਾਮੇਡੀ ਬਣ ਸਕਦੀ ਹੈ। ਕਾਮੇਡੀ ਬਣਾਉਣਾ ਸੌਖੀ ਹੈ। ਹਾਂ।
ਸਰ, ਜ਼ਿਆਦਾਤਰ ਲਾਈਕ ਹੀ ਲੋਕ ਉਹ ਕਰਦੇ ਨੇ, ਮਤਲਬ ਹਿਸਟਰੀ ਵੱਲ ਕੋਈ ਨਹੀਂ ਜਾਂਦਾ, ਇਹ ਤਾਂ ਦੀ ਗੱਲ ਹੈ।
ਨਹੀਂ ਜਾਂਦੇ ਕਿਉਂ ਨਹੀਂ ਜਾਂਦੇ ਆ, ਬਟ ਬਸ਼ਰਤੇ ਦੇਖੋ ਸਾਰੀਆਂ ਚੀਜ਼ਾਂ, ਦੇਖੋ ਤੁਸੀਂ ਪੈਸੇ ਲਾਉਣਾ ਹੈ, ਤੁਸੀਂ ਉਹਦਾ ਮੁੱਲ ਚਾਹੀਦਾ ਤੁਹਾਨੂੰ। ਮੰਨ ਲਓ ਤੁਸੀਂ ਅਸੀਂ ਧਾਰਮਿਕ ਫਿਲਮ ਬਣਾ ਲਈ, ਅਸੀਂ ਤੁਹਾਨੂੰ ਕਹੀਏ ਵੀ ਤੁਸੀਂ ਆਓ, ਤੁਸੀਂ ਆਓ, ਵੀ ਤੁਸੀਂ ਆ ਕੇ ਆਪਣਾ ਅੰਦਰੋਂ ਬੈਠ ਕੇ ਫੋਨ ਕਰੋ ਵੀ ਗੱਲ ਤਾਂ ਬਣੀ ਨਹੀਂ, ਫਿਰ ਦੂਜਾ ਬੰਦਾ ਨਹੀਂ ਆਊਗਾ। ਅੱਜ ਕੱਲ੍ਹ ਮਾਊਥ ਪਬਲਿਸਿਟੀ ਜ਼ਿਆਦਾ।
ਜਿਵੇਂ ਸਰ shaunki sardar ਤੁਹਾਡੀ ਮੂਵੀ ਆਈ ਹੈ, ਬਾਈ ਜੀ ਉਹਨਾਂ ਦਾ ਵੀ ਗਾਣਾ ਸੀ ਇੱਕ ਸ਼ੌਂਕ ਸਰਦਾਰੀ ਦਾ, ਤੇ ਉਹਦਾ ਫੀਲ ਮਿਲਦਾ ਜੁਲਦਾ ਕਿਤੇ ਨਾ ਕਿਤੇ ਦਿਖਦਾ।
ਹਾਂ,
ਅੱਜ ਜਿਹੜਾ ਪਹਿਰਾਵਾ ਵਾ, ਪਹਿਰਾਵਾ ਵੀ ਮਿਲਦਾ ਜੁਲਦਾ ਨਜ਼ਰ ਆ ਰਿਹਾ, ਤੇ ਇਹਦਾ ਮਤਲਬ ਬਾਕੀ shaunki sardar ਆ ਨਾ।
ਇਹ ਆਪਣਾ ਹੀ ਮੁੰਡਾ ਹੈ। ਨਹੀਂ ਨਹੀਂ, ਇਹ ਸਾਡੇ ਹੀ ਮੁੰਡੇ ਆ।
ਹਾਂਜੀ,
ਬੋਲੋ ਜੀ, ਬੋਲੋ।
ਧੰਨਵਾਦ ਬਹੁਤ ਬਹੁਤ। ਮੈਂ ਨਾ ਹੀ ਜਿਹੜੇ ਜਿੰਨੇ ਵੱਡੇ ਕਲਾਕਾਰ ਨੇ, ਬਾਈ ਜੀ ਹੁਣੀ ਹੁਣ ਇਹਨਾਂ ਨੂੰ ਦੇਖ ਦੇਖ ਕੇ ਸਿੱਖ ਰਹੇ ਆ। ਮੈਂ ਘੱਟ ਬੋਲਦਾ ਹੁੰਦਾ ਜਦੋਂ ਮੈਨੂੰ ਲੱਗੇ ਵੀ ਤੁਹਾਡੇ ਤੋਂ ਦੋ ਪੀੜ੍ਹੀਆਂ ਅੱਗੇ ਵਾਲੇ ਕਲਾਕਾਰ ਬੈਠੇ ਨੇ, ਕਿਉਂਕਿ ਐ ਨਾ ਜੇ ਸਿੱਖਾਂਗੇ ਨਹੀਂ ਫਿਰ ਅੱਗੇ ਅਸੀਂ ਕਿਵੇਂ ਉਹ ਚੀਜ਼ਾਂ ਬਣਾਵਾਂਗੇ? ਇਹਨਾਂ ਦੀ ਬਣਾਈ ਹੋਈ ਜਿਹੜੀ ਲੀਹ ਹੈ, ਜੇ ਉਹਦੇ ਤੇ ਤੁਰਾਂਗੇ ਤਾਂ ਹੀ ਮੈਨੂੰ ਲੱਗਦਾ ਵੀ ਉਹ ਚੀਜ਼ਾਂ ਨਾਲ ਜੁੜ ਸਕਦੇ ਹਾਂ ਜਿਨ੍ਹਾਂ ਨਾਲੋਂ ਆਪਾਂ ਟੁੱਟ ਰਹੇ ਹਾਂ। ਇਹ ਜਿਹੜੀ ਮੂਵੀ ਆ, ਇਹਦੇ ਵਿੱਚ ਮੈਨੂੰ ਸਭ ਤੋਂ ਵਧੀਆ ਇਹੀ ਲੱਗਿਆ ਵੀ ਪੰਜਾਬੀ ਜਿਹੜੇ ਮੇਨ ਮੁੱਦੇ ਜਿਹੜਾ ਕੋਈ ਨਹੀਂ ਟੱਚ ਕੀਤਾ, ਉਹ ਬਾਈ ਉਹਨਾਂ ਨੇ ਟੱਚ ਕੀਤੇ। ਭਰਾਵਾਂ ਦੀ ਪਿਆਰ ਜਾਂ ਜਿਹੜੇ ਜ਼ਮੀਨਾਂ ਦੇ ਰੌਲੇ ਆ, ਉਹ ਆਮ ਦੇਖਦੇ ਰਹਿੰਦੇ ਆ। ਉਸ ਤੋਂ ਬਾਅਦ ਫਿਰ ਉਹਨੂੰ ਆਸਟ੍ਰੇਲੀਆ, ਗੈਂਗਸਟਰਵਾਦ, ਸਾਰਾ ਹਰ ਇੱਕ ਪੱਖ ਆ ਜਿਹੜਾ ਇਹ ਮੂਵੀ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲ ਰਿਹਾ, ਤਾਂ ਹੀ ਇਹਨਾਂ ਨੂੰ ਭਰਵਾਂ ਹੁੰਗਾਰਾ।
Thank you sir.
Thank you ਭਾਜੀ, thank you very much. ਹੋਰ ਕੋਈ ਕੁਐਸਚਨ ਫਿਲਮ ਬਾਰੇ ਪੁੱਛਣਾ?